ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਮੈਂ ਸਿਮਰਨ ਤੁਹਾਡਾ ਪੋਹੀੜ ਫੈਮਿਲੀ ਵਲੌਗ ਵਿੱਚ ਸਵਾਗਤ ਕਰਦੀ ਹਾਂ ਜੀ। ਹੋਰ ਦੱਸੋ, ਕਿਵੇਂ ਹੋ ਤੁਸੀਂ ਸਾਰੇ? ਅਸੀਂ ਵੀ ਸਾਰੇ ਬਹੁਤ ਵਧੀਆ, ਠੀਕ ਠਾਕ ਹਾਂ ਜੀ। Happy Lohri, ਤੁਹਾਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ। ਅੱਜ ਲੋਹੜੀ ਦਾ ਤਿਉਹਾਰ ਹੈ ਜੀ ਤੇ ਬਹੁਤ ਖੁਸ਼ੀਆਂ ਭਰਿਆ ਦਿਨ ਹੈ ਤੇ ਉਮੀਦ ਕਰਦੇ ਹਾਂ ਸਾਰਿਆਂ ਦਾ ਦਿਨ ਅੱਜ ਵਧੀਆ ਲੰਘਿਆ ਹੋਊਗਾ ਤੇ ਆਪੋ ਆਪਦੇ ਘਰਾਂ ਦੇ ਵਿੱਚ ਸਾਰੇ ਤੰਦਰੁਸਤ ਹੋਣਗੇ, ਖੁਸ਼ੀਆਂ ਮਨਾਉਂਦੇ ਹੋਣਗੇ। ਤੇ ਚਲੋ ਜੀ, ਆਪਾਂ ਕਰਦੇ ਹਾਂ ਵਲੌਗ ਸਟਾਰਟ। ਤੇ ਸ਼ਾਮ ਦਾ ਟਾਈਮ ਹੋ ਗਿਆ ਤੇ ਸ਼ਾਮ ਦੇ ਤਕਰੀਬਨ 4, 4:30 ਦਾ ਟਾਈਮ ਹੋ ਗਿਆ ਜੀ। ਤੇ ਅੱਜ ਬੱਚੇ ਕਹਿੰਦੇ ਵੀ ਅਸੀਂ ਖੀਰ ਖਾਣੀ ਹੈ, ਖੀਰ ਬਣਾ ਕੇ ਦਿਓ। ਤੇ ਖੀਰ ਬਣਾਵਾਂਗੇ ਨਾਲੇ, ਤੇ ਨਾਲੇ ਥੋੜ੍ਹਾ ਜਿਹਾ ਦੇਖਦੇ ਹਾਂ, ਸਾਗ ਬਣਾ ਕੇ ਰੱਖਾਂਗੇ ਅੱਜ। ਤੇ ਬਣਾਵਾਂਗੇ ਤਾਂ ਥੋੜ੍ਹਾ ਜਿਹਾ ਹੀ ਬਸ, ਕਹਿੰਦੇ ਵੀ ਚੰਗਾ ਹੁੰਦਾ ਲੋਹੜੀ ਨੂੰ ਬਣਾਇਆ ਸਾਗ। ਤੇ ਥੋੜ੍ਹਾ ਜਿਹਾ ਬਸ ਇੱਥੋਂ ਹੀ ਤੋੜ ਲਿਆ ਸੀਗਾ, ਗੋਭੀ ਸਰ੍ਹੋਂ ਲੱਗੀ ਹੋਈ ਆ ਤੇ ਮੈਂ ਕਿਹਾ ਚਲੋ ਬਣਾ ਲੈਂਦੇ ਹਾਂ। ਚਲੋ ਮੈਂ ਕਿਹਾ ਵੀ ਬਾਹਲਾ ਤਾਂ ਨਹੀਂ ਖਾਂਦੇ ਜੀ, ਹਜਮ ਨਹੀਂ ਆਉਂਦਾ ਹੈਗਾ ਕਿਸੇ ਦੇ ਵੀ, ਤੇਜ਼ਾਬ ਬਣ ਜਾਂਦਾ। ਮੈਂ ਕਿਹਾ ਚਲੋ ਹੈ ਨਾ, ਜਾਂਦੀ ਵਾਰ ਦਾ ਰਹਿ ਗਿਆ, ਹੁਣ ਤਾਂ ਬਸ ਥੋੜ੍ਹੇ ਦਿਨ ਦਾ ਹੀ ਰਹਿ ਗਿਆ ਸਾਗ। ਮੈਂ ਕਿਹਾ ਚਲੋ ਬਣਾ ਦਿੰਦੇ ਹਾਂ। ਡਾਕਟਰ ਸਾਹਿਬ ਨੂੰ ਜ਼ਿਆਦਾ ਮਤਲਬ ਖੁਸ਼ ਨੇ ਸਾਗ ਖਾ ਕੇ। ਮੈਂ ਕਿਹਾ ਚਲੋ ਖਾ ਲੈਣਗੇ। ਤੇ ਮੈਂ ਆਈ ਸੀਗੀ ਕੋਠੇ ਤੇ, ਮੈਂ ਕਿਹਾ ਵੀ ਚਲੋ ਨਾਲੇ ਦੇਖ ਕੇ ਆਉਂਦੇ ਹਾਂ। ਕੋਠਾ ਨਾ ਸਾਰਾ ਗਿੱਲਾ ਹੋ ਗਿਆ ਮੀਂਹ ਨਾਲ, ਮਿੱਟੀ ਪਈ ਹੋਈ ਸੀਗੀ ਉੱਤੇ ਤੇ ਫਰਸ਼ ਲਾਉਣਾ ਸੀ, ਹਜੇ ਤੱਕ ਸੁੱਕ ਨਹੀਂ ਰਿਹਾ। ਮਾੜਾ ਜਿਹਾ ਸੁੱਕਿਆ ਸੀਗਾ ਤੇ ਫੇਰ ਦੁਬਾਰੇ ਕੱਲ੍ਹ ਮੀਂਹ ਪੈ ਗਿਆ। ਧੁੱਪ ਤਾਂ ਇੱਕ ਹਫ਼ਤਾ ਹੋ ਗਿਆ ਜੀ ਇੱਧਰ ਨਿਕਲੀ ਓ ਨਹੀਂ ਹੈਗੀ ਤੇ ਅੱਜ ਧੁੱਪ ਨਿਕਲੀ ਸੀ ਵਧੀਆ। ਤੇ ਅੱਜ ਜੇ ਧੁੱਪ ਨਿਕਲੀ ਸੀ ਤਾਂ ਅੱਜ ਲਾਈਟ ਨਹੀਂ। ਮੈਂ ਸੋਚਿਆ ਸੀ, ਮੈਂ ਕਿਹਾ ਚੱਲ ਥੋੜ੍ਹੇ ਜਿਹੇ ਕੱਪੜੇ ਧੋ ਕੇ ਧੁੱਪ ਲਵਾ ਦਾਂਗੇ, ਵਧੀਆ ਜੀ ਸੁੱਕ ਜਾਣਗੇ, ਪਰ ਅੱਜ ਲਾਈਟ ਹੀ ਨਹੀਂ ਆਈ ਸਾਰਾ ਦਿਨ। ਦੇਖੋ ਜੀ, ਕਿੰਨੀ ਸੋਹਣੀ ਹਰਿਆਲੀ ਆ। ਆਪਣੇ ਨਾ ਲੋਹੜੀ ਮਨਾ ਰਹੇ ਨੇਗੇ ਖੇੜੇ। ਉਹ ਸਾਹਮਣੇ ਆ ਜਿਹੜਾ, ਉਹ ਸਾਹਮਣੇ ਪਿੰਡ, ਉਹ ਖੇੜਾ। ਨੇੜੇ ਹੀ ਨੇ ਜੀ ਬਿਲਕੁਲ। ਇੱਧਰ ਖੇੜਾ ਆ ਜਾਂਦਾ ਹੈ, ਇੱਧਰ ਲਹਿਰਾ ਆ ਜਾਂਦਾ ਹੈ। ਉਹ ਦੇਖੋ, ਉਹ ਸਕੂਲ ਹੈ ਬੱਚਿਆਂ ਦਾ। ਆਹ ਦੇਖੋ, ਇਹ ਸਕੂਲ ਹੈ, ਇਹ ਸਕੂਲ ਹੈਗਾ ਲਹਿਰੇ ਦੇ ਵਿੱਚ। ਇਹ ਲਹਿਰਾ ਤੇ ਜਿੱਥੇ ਆਪਣਾ ਘਰ ਹੈ ਜੀ, ਇਹ ਹੈਗਾ ਪੋਹੀੜ 'ਚ। ਇਹ ਨੇੜੇ ਨੇੜੇ ਨੇ ਤਿੰਨੇ ਪਿੰਡ ਤੇ ਆਹ ਖੇੜਾ ਆ ਜਾਂਦਾ। ਆਹ ਦੇਖੋ, ਆਹ ਜਿਹੜੇ ਘਰ ਦੀਂਹਦੇ ਨੇ ਤੁਹਾਨੂੰ ਆਹ ਵਾਲੇ, ਇਹ ਖੇੜਾ ਹੈ ਜੀ ਸਾਰਾ।
ਥੋੜੀ ਥੋੜੀ ਦੂਰੀ ਤੇ ਇਹ ਤਿੰਨੇ ਪਿੰਡ ਨੇ ਜੀ। ਆ ਦੇਖੋ, ਆਲੂ ਵੀ ਕਾਫੀ ਵਧੀਆ ਹੋ ਗਏ ਹੁਣ ਤਾਂ। ਉਦੋਂ ਤੁਹਾਨੂੰ ਦਿਖਾਏ ਸੀਗੇ, ਉਦੋਂ ਤਾਂ ਹਜੇ ਲਾਏ ਹੀ ਸੀਗੇ, ਛੋਟੇ ਛੋਟੇ ਸੀਗੇ, ਛੋਟੀ ਛੋਟੀ ਫਸਲ ਸੀ ਆਲੂਆਂ ਦੀ। ਤੇ ਆਲੇ ਦੁਆਲੇ ਦਾ ਵਿਊ ਦੇਖੋ ਜੀ, ਕਿੰਨਾ ਵਧੀਆ ਲੱਗਦਾ ਹਨਾ, ਕਿੰਨਾ ਵਧੀਆ ਲੱਗਦਾ। ਉਹ ਬੈਠੇ ਨੇ ਥੱਲੇ ਬੱਚੇ। ਸਮਰ, ਹਾਏ, ਹੈਲੋ। ਥੱਲੇ ਚਲੇ ਗਏ ਜੀ, ਪਹਿਲਾਂ ਖੇਡਦੇ ਫਿਰਦੇ ਸੀਗੇ। ਆ ਦੇਖੋ ਜੀ, ਦੇਖੋ ਕਿੰਨੇ ਵਧੀਆ ਲੱਗਦੇ ਹਰਿਆਲੀ ਆਲੇ ਦੁਆਲੇ। ਸਾਰਾ ਕੋਠਾ ਨਾ ਗਿੱਲਾ ਗਿੱਲਾ ਹੋਇਆ ਪਿਆ ਦੇਖੋ ਮੀਂਹ ਦੇ ਨਾਲ। ਪਹਿਲਾਂ ਜਿਹੜਾ 2 ਦਿਨ ਮੀਂਹ ਬਹੁਤ ਜ਼ਿਆਦਾ ਪੈ ਗਿਆ ਨਾ, ਕਈ ਦਿਨ ਪਹਿਲਾਂ ਹਨਾ, ਉਦੋਂ ਮਿੱਟੀ ਪਾਈ ਪਾਈ ਸੀਗੀ ਉੱਤੇ, ਬਸ ਉਹਨਾਂ ਨੇ ਫਰਸ਼ ਲਾਉਣ ਲੱਗਣਾ ਸੀਗਾ ਤੇ ਉਹਦੀ ਬਸ ਦੂਜੇ ਦਿਨ ਹੀ ਮੀਂਹ ਪੈ ਗਿਆ। ਉਦੋਂ ਦੀ ਮਿੱਟੀ ਗਿੱਲੀ ਹੋਈ ਨਾ, ਮੁੜ ਕੇ ਧੁੱਪ ਨਹੀਂ ਨਿਕਲੀ ਹੈਗੀ, ਨਾ ਮਿੱਟੀ ਸੁੱਕੀ ਇਹ। ਤੇ ਦੇਖੋ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ, ਉੱਤੋਂ ਗਿੱਲੀ ਹੋਈ ਪਈ ਆ ਮਿੱਟੀ ਬਿਲਕੁਲ। ਨਹੀਂ ਤਾਂ ਹੁਣ ਨੂੰ ਫਰਸ਼ ਲੱਗ ਕੇ ਸੋਹਣਾ ਹੋ ਜਾਣਾ ਸੀ ਵਧੀਆ ਐਨ। ਤੇ ਧੂਣੀ ਲਾਵਾਂਗੇ ਜੀ, ਮੱਥਾ ਟੇਕਾਂਗੇ, ਫਿਰ ਤੁਹਾਨੂੰ ਦਿਖਾਵਾਂਗੇ।
ਖੜ੍ਹ ਜਾ, ਖੜ੍ਹ ਜਾ, ਖੜ੍ਹ ਜਾ, ਖੜ੍ਹ ਜਾ। ਖੜ੍ਹ ਵੀ ਜਾ, ਤੂੰ ਗਿਰੀ ਥੱਲੇ ਬਸ। ਗਿਰੀ ਥੱਲੇ।
ਲਓ ਜੀ, ਆਪਾਂ ਧੂਣੀ ਲਾਉਣੀ ਆ। ਬਾਹਰ ਹਵਾ ਬਹੁਤ ਜ਼ਿਆਦਾ ਹੈ ਤੇ ਆਪਾਂ ਸੋਚਿਆ ਵੀ ਅੰਦਰ ਹੀ ਲਾ ਲੈਂਦੇ ਆ ਧੂਣੀ। ਤੇ ਬਾਹਰ ਹਜੇ ਆਪਣੇ ਆਲਾ ਦੁਆਲਾ ਨਹੀਂ ਨਾ ਹੋਇਆ, ਬਾਉਂਡਰੀ ਨਹੀਂ ਹੋਈ ਹੈਗੀ, ਇਸ ਕਰਕੇ ਹਵਾ ਜ਼ਿਆਦਾ ਆ ਰਹੀ ਹੈ। ਫਿਰ ਅੱਜ ਸੋਚਿਆ ਵੀ ਅੰਦਰ ਹੀ ਲਾ ਲੈਂਦੇ ਆ। ਲਓ ਜੀ, ਮੱਥਾ ਟੇਕੀਏ ਆਪਾਂ। ਚਲੋ ਉੱਠੋ, ਮੱਥਾ ਟੇਕੋ ਸਾਰੇ।
ਬੈਠ ਕੇ ਟੇਕਿਆ ਜਾਊਗਾ।
ਖੜ ਕੇ ਟੇਕਦੇ ਹੁੰਦੇ ਆ, ਖੜ ਕੇ ਟੇਕਦੇ ਹੁੰਦੇ ਆ।
ਬੈਠ ਕੇ ਟੇਕ।
ਲਾ ਉਹ ਤਾਂ ਕਹਿੰਦੇ ਦੁਬਾਰਾ ਸ਼ੁਰੂ ਕਰਤਾ। ਮੈਂ ਨਹੀਂ ਕਹਿੰਦੀ ਪਿੱਛੇ ਨੂੰ। ਲਓ ਜੀ, ਮੱਥਾ ਟੇਕੀਏ ਆਪਾਂ। ਈਸਰ ਆ ਦਲਿੱਦਰ ਜਾ ਦਲਿੱਦਰ ਦੀ ਜੜ ਚੁੱਲ੍ਹੇ ਪਾ। ਈਸਰ ਆ ਦਲਿੱਦਰ ਜਾ ਦਲਿੱਦਰ ਦੀ ਜੜ ਚੁੱਲ੍ਹੇ ਪਾ। ਈਸਰ ਆ ਦਲਿੱਦਰ ਜਾ ਦਲਿੱਦਰ ਦੀ ਜੜ ਚੁੱਲ੍ਹੇ ਪਾ। ਈਸਰ ਆ ਦਲਿੱਦਰ ਜਾ ਦਲਿੱਦਰ ਦੀ ਜੜ ਚੁੱਲ੍ਹੇ ਪਾ। ਈਸਰ ਆ ਦਲਿੱਦਰ ਜਾ ਦਲਿੱਦਰ ਦੀ ਜੜ ਚੁੱਲ੍ਹੇ ਪਾ। ਈਸਰ ਆ ਦਲਿੱਦਰ ਜਾ ਦਲਿੱਦਰ ਦੀ ਜੜ ਚੁੱਲ੍ਹੇ ਪਾ। ਈਸਰ ਆ ਦਲਿੱਦਰ ਜਾ ਦਲਿੱਦਰ ਦੀ ਜੜ ਚੁੱਲ੍ਹੇ ਪਾ। ਹੇ ਭੋਲੀ ਮਾਈ, ਆਉਂਦੇ ਸਾਲ ਨੂੰ ਕਰਮਾਂ ਵਾਲੀ ਕਰੀਂ, ਖੁਸ਼ੀਆਂ ਖੇੜੇ ਨਾਲ ਲੈ ਕੇ ਆਈ ਮਾਂ।
ਮੱਥਾ ਲਓ ਭਾਈ, ਖਾ ਲਓ। ਲਓ ਬਹਿ ਜਾ। ਸੇਕ ਲਓ ਜੀ। ਛਿਲਕੇ ਪਾ ਦੇ। ਬਾਹਰ ਹਵਾ ਬਹੁਤ ਜ਼ਿਆਦਾ ਹੈ ਜੀ। ਬਾਹਰ ਨਾ ਧੂਣੀ ਪਹਿਲਾਂ ਦੇਖੀ ਸੀ ਅਸੀਂ ਟਰਾਈ ਕਰਕੇ, ਬਾਹਰ ਲੱਗਦੀ ਨਹੀਂ ਹੈਗੀ ਤੇ ਹਵਾ ਬਹੁਤ ਜ਼ਿਆਦਾ ਆ ਰਹੀ ਹੈ। ਫਿਰ ਅਸੀਂ ਕਿਹਾ ਚੱਲ ਅੰਦਰ ਹੀ ਲਾ ਲੈਂਦੇ ਹਾਂ। ਤੁਸੀਂ ਕਿਵੇਂ ਮਨਾਉਂਦੇ ਹੋ ਜੀ ਲੋਹੜੀ, ਜ਼ਰੂਰ ਦੱਸਿਓ ਕਿਵੇਂ ਮੱਥਾ ਟੇਕਦੇ ਹੋ ਤੁਸੀਂ। ਕਈ ਤਾਂ ਨਹੀਂ ਲਾਉਂਦੇ ਹੈਗੇ ਧੂਣੀ, ਕਈਆਂ ਦੇ ਰਿਵਾਜ ਨਹੀਂ ਹੁੰਦਾ ਧੂਣੀ ਦਾ ਮੱਥਾ ਟੇਕਣ ਦਾ, ਪਰ ਸਾਡੇ ਹੈਗਾ ਜੀ ਆਪਣੇ ਪੰਜਾਬ 'ਚ ਤਾਂ ਲਾਉਂਦੇ ਹੀ ਲਾਉਂਦੇ ਨੇ। ਕਈ ਹੈਗੇ ਨੇ ਪੰਜਾਬ 'ਚ ਵੀ ਜਿਹੜੇ ਘਰ ਨਹੀਂ ਲਾਉਂਦੇ, ਤੇ ਤੁਸੀਂ ਜ਼ਰੂਰ ਦੱਸਿਓ ਵੀ ਕਿਵੇਂ ਮੱਥਾ ਟੇਕਦੇ ਹੋ। ਅੱਗੇ ਤਾਂ ਬਹੁਤ ਮਜ਼ਾ ਆਉਂਦਾ ਹੁੰਦਾ ਸੀਗਾ, ਬੀਹੀ 'ਚ ਧੂਣੀ ਲਾਉਣੀ ਸਾਰਿਆਂ ਨੇ ਇਕੱਠੇ ਹੋ ਕੇ, ਜਿੰਨੇ ਵੀ ਘਰ ਹੁੰਦੇ ਸੀਗੇ ਇਕੱਠੀ ਧੂਣੀ ਪਾਉਂਦੇ ਹੁੰਦੇ ਸੀ। ਤੇ ਹੁਣ ਤਾਂ ਉਹ ਰਿਵਾਜ ਹੀ ਚੱਕੇ ਗਏ, ਹੁਣ ਤਾਂ ਆਪੋ ਆਪਦੇ ਘਰਾਂ ਦੇ ਵਿੱਚ ਧੂਣੀ ਲਾ ਲੈਂਦੇ ਨੇ। ਜਦੋਂ ਅਸੀਂ ਛੋਟੇ ਹੁੰਦੇ ਸੀਗੇ ਉਦੋਂ ਇਕੱਠਿਆਂ ਨੇ ਸਾਰਿਆਂ ਨੇ ਧੂਣੀ ਲਾਉਣੀ, ਆਪੋ ਆਪਦੇ ਘਰੋਂ ਪੰਜ ਪੰਜ ਪਾਥੀਆਂ, ਸੱਤ ਸੱਤ, ਜਿੰਨਾ ਵੀ ਹੁੰਦਾ ਸੀ ਤੇ ਲੈ ਜਾਂਦੇ ਸੀਗੇ, ਇਕੱਠੇ ਹੋ ਕੇ ਧੂਣੀ ਲਾਈ ਦੀ ਸੀ ਤੇ ਵੱਡੇ ਹਨੇਰੇ ਹਨੇਰੇ ਤੱਕ ਸੇਕਦੇ ਸੀ ਬੈਠ ਕੇ। ਹੁਣ ਤਾਂ ਅਗਲਾ ਮੱਥਾ ਟੇਕਦਾ ਹੈ, ਮੱਥਾ ਟੇਕ ਕੇ ਬਸ 5-10 ਮਿੰਟ ਬਹਿੰਦਾ ਅਗਲਾ, ਬਸ ਜਾ ਕੇ ਰਜਾਈਆਂ 'ਚ ਵੜ ਜਾਂਦੇ ਨੇ ਜੀ। ਲੋਹੜੀ ਨੂੰ ਸਮਰ ਸਿਰਫ 4 ਦਿਨ ਦਾ ਸੀਗਾ। 9 ਤਰੀਕ ਦਾ ਇਹਦਾ ਜਨਮ ਹੈ ਤੇ 13 ਤਰੀਕ ਦੀ ਲੋਹੜੀ ਹੁੰਦੀ ਹੈ, ਸਿਰਫ 4 ਦਿਨ ਦਾ ਸੀਗਾ ਸਮਰ। ਤੇ ਮੇਰੇ ਯਾਦ ਆ ਜਾਂਦਾ, ਮੈਂ ਕਿਹਾ ਛੋਟਾ ਜਿਹਾ ਹੁੰਦਾ ਸੀਗਾ, 4 ਕੁ ਦਿਨ ਦਾ ਸੀ। ਐਤਕੀ ਆਪਾਂ ਇਹਦਾ ਬਰਥਡੇ ਨਹੀਂ ਸੈਲੀਬ੍ਰੇਟ ਕੀਤਾ ਜੀ, ਗਾਹਾਂ ਨੂੰ ਦੇਖਾਂਗੇ, ਰੱਬ ਸੁੱਖ ਰੱਖੇ, ਗਾਹਾਂ ਨੂੰ ਇਹਦਾ ਬਰਥਡੇ ਸੈਲੀਬ੍ਰੇਟ ਕਰਾਂਗੇ ਵਧੀਆ। ਤੇ ਐਤਕੀ ਨਹੀਂ ਕੀਤਾ ਹੈਗਾ।
ਗਾਹਾਂ ਨੂੰ ਮਹਿਕ ਦਾ ਵੀ ਰੱਬ ਸੁੱਖ ਰੱਖੇ, ਮਹਿਕ ਦਾ ਵੀ ਵਧੀਆ ਸੈਲੀਬ੍ਰੇਟ ਕਰਾਂਗੇ ਬਰਥਡੇ ਤੇ ਸਮਰ ਦਾ ਵੀ, ਦੋਨਾਂ ਦਾ ਕਰਾਂਗੇ। ਉਰੇ ਆ ਜਾਓ ਪੁੱਤ, ਅੰਦਰ ਬਹਿ ਜਾਓ ਬੈਠ ਕੇ, ਇੱਧਰ ਬੈਠੋ ਆ ਕੇ, ਆ ਜਾਓ ਇੱਧਰ, ਇੱਧਰ ਆ ਜਾਓ। ਅੰਦਰ ਤਾਂ ਰੋਜ਼ ਹੀ ਬਹਿੰਦੇ ਹੋ। ਕੁਰਸੀ ਕਰਸੀ ਲੈ ਲਾਂਦੇ। ਉਹ ਲਿਆ ਤੂੰ, ਉਹ ਟੱਬ ਤੇ ਬਹਿ ਜਾ, ਉਹ ਬੁੱਧਾ ਮਾਰ ਲੈ, ਬਹਿ ਜਾ, ਕੁਛ ਨਹੀਂ ਹੁੰਦਾ। ਲੈ ਲੈ ਲਿਆ ਭੱਜ। ਆਪਣੀ ਖੀਰ ਵੀ ਬਣੀ ਹੋਈ ਹੈ ਜੀ, ਸਾਗ ਵੀ ਤਿਆਰ ਹੈ। ਦੇਖਦੇ ਹਾਂ, ਡਾਕਟਰ ਸਾਹਿਬ ਤਾਂ ਕਹਿੰਦੇ ਸੀ ਸਵੇਰੇ ਖਾ ਲਾਂਗੇ ਸਾਗ, ਤੇ ਕਹਿੰਦੇ ਹੁਣ ਬਣਾ ਲਿਆ, ਚੱਲ ਸਵੇਰੇ ਖਾ ਲਾਂਗੇ। ਮੈਂ ਕਿਹਾ ਚਲੋ ਕੋਈ ਨਾ, ਦੇਖ ਲਓ।
ਮੈਂ ਤਾਂ
ਕਹਿੰਦੇ ਹੁੰਦੇ ਨੇ ਲੋਹੜੀ ਵਾਲੇ ਦਿਨ ਬਣਾ ਕੇ ਦੂਜੇ ਦਿਨ ਖਾਂਦੇ ਹੁੰਦੇ ਨੇ ਸਾਗ। ਮੈਂ ਕਿਹਾ ਜੇ ਜੀ ਕਰਦਾ ਤਾਂ ਹੁਣ ਖਾ ਲਿਓ, ਨਹੀਂ ਸਵੇਰੇ ਖਾ ਲਿਓ। ਖਾਣ ਵਾਸਤੇ ਹੀ ਹੁੰਦੀ ਹੈ ਇਹ ਚੀਜ਼, ਹਨਾ, ਜ਼ਿਆਦਾ ਵਹਿਮਾਂ ਭਰਮਾਂ 'ਚ ਮੈਂ ਤਾਂ ਪੈਂਦੀ ਨਹੀਂ, ਨਾ ਮੈਂ ਕਦੇ ਪਈ ਹਾਂ। ਬਾਕੀ ਤੁਸੀਂ ਦੱਸਿਓ ਕਿਵੇਂ ਕਰਦੇ ਹੁੰਦੇ ਨੇ, ਵੀ ਨਹੀਂ ਖਾਈਦਾ ਕਿ ਖਾਈਦਾ ਹੁੰਦਾ, ਤੁਸੀਂ ਜ਼ਰੂਰ ਦੱਸਿਓ। ਮੈਂ ਤਾਂ ਜਾਣੀ ਕੋਈ ਕਦੇ ਵਹਿਮ ਇੰਨਾ ਕਰਿਆ ਨਹੀਂ, ਜੇ ਬਣਾ ਲਈਏ ਤਾਂ ਖਾ ਵੀ ਲਈਦਾ, ਜੇ ਨਾ ਬਣੇ ਤਾਂ ਨਾ ਵੀ ਸਹੀ, ਆਏਂ ਨਹੀਂ ਹੈਗਾ ਜ਼ਰੂਰੀ ਵੀ ਬਣਾਉਣਾ ਹੀ ਬਣਾਉਣਾ। ਲੈ ਮੈਨੂੰ ਵੀ ਦੇ ਦਿਓ ਰਿਓੜੀ ਇੱਕ, ਮੈਂ ਵੀ ਖਾ ਲਾਂ, ਤੁਸੀਂ ਵੀ ਖਾ ਲਓ ਜੀ। ਸਮਰ ਤੋਂ ਖਾਧਾ ਤਾਂ ਜਾਣਾ ਨਹੀਂ, ਚੱਲ ਪੁੱਛਣਾ ਤਾਂ ਚਾਹੀਦਾ।
ਉਹ ਤਾਂ ਉਹਦੇ ਘਰੇ ਘਰੇ ਖਾਂਦੀ ਆ।
ਐਤਕੀ ਬਰੀਕ ਜਿਹੀਆਂ ਰਿਉੜੀਆਂ ਨਹੀਂ ਮਿਲੀਆਂ ਹੈਗੀਆਂ, ਪਤਲੀ ਪਤਲੀਆਂ ਜਿਹੀਆਂ। ਆਹ ਮਿਲ ਗਏ ਚੌੜੇ ਚੌੜੇ ਜਿਹੇ।
ਮੋਟੇ ਮੋਟੇ।
ਮੈਂ ਤਾਂ ਬਰੀਕ ਬਰੀਕ ਰਿਉੜੀਆਂ ਵਧੀਆ ਲੱਗਦੀਆਂ ਨੇ, ਇੰਨੇ ਇੰਨੇ ਕੁ ਹੁੰਦੇ ਜਿਹੜੇ, ਹਨਾ।
ਹਨਾ ਇਹ ਹੋਰ ਤੇਰੇ ਪਾ ਦੀ।
ਪਾ ਦੇ ਨਾ।
ਬਸ ਚੀਜ਼ ਚ ਪੈ ਜਾਂਦੇ ਨੇ।
ਪਾ ਦੇ ਇਹ ਵਿੱਚ ਜੇ ਪਾ, ਵਿੱਚ ਜੇ ਕਰਕੇ ਪਾ, ਬਾਹਰ ਖਾਣੀ ਪੈਣੀ।
ਨਾ ਪੁੱਤ, ਉਹਨੇ ਸਿਰ ਵੱਜ ਜਾਣਾ ਉੱਪਰ ਨਾ ਪਾ, ਰਹਿਣ ਦੇ ਬਸ, ਰਹਿਣ ਦੇ।
ਹਾਂ, ਸੇਕ ਹੋ ਜਾਂਦਾ ਇਹਨੂੰ, ਬਸ ਰਹਿਣ ਦੇ, ਸੇਕ ਹੋ ਜਾਊਗਾ ਜ਼ਿਆਦਾ।
ਰਬੜ
ਆਹ ਪਈ ਆ ਲੈ ਫੜ,
ਰੀਲ ਬਣਾਈ ਜਾਂਦੀ।
ਉਂਗਲੀ ਚ ਪਾ ਲਈ।
ਲਓ ਜੀ, ਖੀਰ ਆਪਣੀ ਤਿਆਰ ਹੈ। ਆਪਾਂ ਦਿੰਦੇ ਹਾਂ ਡਾਕਟਰ ਸਾਹਿਬ ਨੂੰ ਖਾਣ ਵਾਸਤੇ, ਤੇ ਬੱਚਿਆਂ ਨੇ ਖਾ ਲਈ, ਹੁਣ ਡਾਕਟਰ ਸਾਹਿਬ ਖਾ ਲੈਣਗੇ। ਇਸ ਤੋਂ ਬਾਅਦ ਦੇਵਾਂਗੇ ਡਾਕਟਰ ਸਾਹਿਬ ਨੂੰ ਰੋਟੀ। ਹੁਣ ਮੈਂ ਖੀਰ ਦੇ ਕੇ ਆਉਣੀ ਆ। ਚਲੋ ਠੀਕ ਹੈ ਜੀ, ਆਪਾਂ ਹੋ ਗਏ ਵਿਹਲੇ, ਮੱਥਾ ਟੇਕ ਲਿਆ, ਰੋਟੀ ਪਾਣੀ ਖਾ ਲਿਆ। ਚਲੋ ਠੀਕ ਹੈ, ਤੇ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜ਼ਰੂਰ ਦੱਸਿਓ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਬਾਏ।